ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਆਪਾਂ ਅੱਜ ਚੱਲੇ ਆ ਪੈਲਸ ਤੇ ਪੈਲਸ ਥੋੜਾ ਬਹੁਤਾ ਕੰਮ ਜਿਹਾ ਰਹਿੰਦਾ ਤੇ ਉਹ ਕਰ ਰਹੀਏ। ਤੇ ਧੁੰਦ ਵੇਖੋ ਕਿੰਨੀ, ਠੰਡ ਬੜੀ ਹੈ ਤੇ ਮਿਹਨਤ ਕਰਨੀ ਪੈਂਦੀ ਹੈ ਰੱਜ ਕੇ। ਤੁਸੀਂ ਆਪਣੀ ਵੀਡੀਓ ਨਾਲ ਜੁੜੇ ਰਹੋ, ਚੈਨਲ ਵੀਡੀਓ ਕਰ ਦਿਓ ਲਾਈਕ ਤੇ ਤੁਸੀਂ ਵੀਡੀਓ ਨਾਲ ਜੁੜੇ ਰਹਿਣਾ, ਕਿਤੇ ਜਾਣਾ ਨਹੀਂ, ਆਪਣਾ ਵਲੌਗ ਸਾਰਾ ਦੇਖ ਕੇ ਜਾਣਾ, ਵੀਡੀਓ ਨੂੰ ਕਰਕੇ ਜਾਣਾ ਲਾਈਕ। ਅੱਪੜ ਆਇਆ ਪੈਲਸ ਤੇ ਆਪਾਂ ਮੈਟ ਪਾਣੇ ਨੇ ਸੁੱਕਣੇ ਅੱਜ ਆ ਜਿਹੜੇ ਸਾਰੇ ਪਏ ਨੇ। ਫਿਰ ਆਪਾਂ ਤੁਹਾਨੂੰ ਅੱਗੇ ਅੱਗੇ ਵਲੌਗ ਦਿਖਾਉਂਦੇ ਰਵਾਂਗੇ। ਹਾਂਜੀ ਕਾਕੇ, ਕੀ ਕਰਨਾ ਅੱਜ ਆਪਾਂ?
ਕੁਝ ਨਹੀਂ ਕਰਨਾ ਆਪਾਂ ਅੱਜ, ਸੁੱਕਣੇ ਮੈਟ ਹੀ ਮੈਟ ਪਾਣੇ ਨੇ ਅੱਜ, ਨਾ ਪ੍ਰੈਸ਼ਰ ਚਲਾਣਾ ਨਾ ਕੁਝ ਕਰਨਾ, ਬਸ ਮੈਟ ਸੁੱਕਣੇ ਪਾਣੇ ਨੇ।
ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ ਤੇ ਅੱਗੇ ਅੱਗੇ ਦਿਖਾਣੇ ਆ ਵੀਡੀਓ।
ਤੁਹਾਨੂੰ ਅੱਗੇ ਅੱਗੇ ਹੋਰ ਵਿਖਾਵਾਂਗੇ ਵੀਡੀਓ।
ਅੱਜ ਬੜੀ ਧੁੰਦ ਸੀ ਤੇ ਠੰਡ ਵੀ ਬੜੀ ਹੈਗੀ ਸੀ ਤੇ ਹੁਣ ਧੁੱਪ ਨਿਕਲੀ ਆ ਤੇ ਹੁਣ ਆਪਾਂ ਬਸ ਮੈਟ ਆ ਇੱਕ ਸੁੱਕਣੇ ਪਾਈ ਜਾਂਦੇ ਆ, ਚੈੱਕ ਕਰੋ। ਤੇ ਇੱਧਰ ਆਪਣੀ 4x4 ਖੜੀ ਆ, ਚੈੱਕ ਕਰੋ, ਇਹਦੇ ਤੇ ਮੈਟ ਲਿਆਈ ਦੇ ਆਪਾਂ 4x4 ਤੇ। ਤੇ ਪਿੱਛੇ ਵੇਖੋ ਕਿੰਨਾ ਸੋਹਣਾ ਘੈਂਟ ਵਿਊ ਆਈ ਜਾਂਦਾ ਪੈਲਸ ਦਾ, ਚੈੱਕ ਕਰੋ ਦੋਸਤੋ। ਆ ਪਿੱਛੇ ਆਫਿਸ ਆ ਗਿਆ ਤੇ ਪਿੱਛੇ ਪੈਲਸ ਆ ਗਈ ਤੇ ਆਪਾਂ ਇੱਥੇ ਵਿਊ ਵੇਖੋ, ਚੈੱਕ ਕਰੋ ਕਿੰਨਾ ਘੈਂਟ ਆ। ਤੇ ਮੈਟ ਬਸ ਧੁੱਪ ਨਿਕਲੀ ਹੋਈ ਆ ਤੇ ਅੱਜ ਧੁੰਦ ਵੀ ਬਹੁਤ ਹੈਗੀ ਸੀ ਤੇ ਹੁਣ ਧੁੱਪ ਨਿਕਲੀ ਆ ਤੇ ਹੁਣ ਆਪਾਂ ਮੈਟ ਪਾਈ ਜਾਂਦੇ ਆ।
ਰਹਿ ਗਏ ਥੋੜੇ ਜਿਹੇ।
ਬਸ ਥੋੜੇ ਜਿਹੇ ਰਹਿ ਗਏ।
ਅੱਜ ਨੱਕੀ ਕਰ ਦਾਂਗੇ, ਸਵੇਰੇ ਕਰਾਂਗੇ ਛੁੱਟੀ।
15-20 ਰਹਿ ਗਏ ਤੇ ਆਪਾਂ ਫਿਰ ਕੱਲ ਛੁੱਟੀ ਕਰਾਂਗੇ ਤੇ ਤੁਸੀਂ ਆਪਣੇ ਜੁੜੇ ਰਹੋ ਵਲੌਗ ਦੇ ਨਾਲ। ਤੇ ਪੱਟੀਆਂ ਵੀ ਰਹਿ ਗਈਆਂ ਥੋੜੀਆਂ ਜੇ, ਕੱਲ ਪੱਟੀਆਂ ਪੁੱਟੀਆਂ ਧੁੱਪ ਗਈਆਂ ਸੀ, ਉਹ ਵੀ ਆਪਾਂ ਸੁੱਕਣੇ ਪਾ ਦੇਣੇ ਨੇ। ਕੱਲ ਕਰਨੀ ਆਪਾਂ ਛੁੱਟੀ, ਕੱਲ ਆਪਾਂ ਕਢਾਣਾ ਹੈ ਗੁੜ ਤੇ ਤੁਹਾਡੇ ਉੱਥੇ ਵੀ ਵਲੌਗ ਆਪਣਾ ਆਏਗਾ ਕੱਲ ਦਾ ਵੀ। ਤੁਸੀਂ ਆਪਣੇ ਵਲੌਗ ਨਾਲ ਜੁੜੇ ਰਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੇ, ਕਮੈਂਟ ਕਰ ਦਿਓ ਜੇ, ਸ਼ੇਅਰ ਕਰ ਦਿਓ ਜੇ। ਬਾਕੀ ਮਿਲਦੇ ਆਪਾਂ ਅਗਲੇ ਪਾਰਟ 'ਚ। ਪਿੱਛੇ ਪਿੱਛੇ ਮੇਰੇ ਮੈਟ ਆ ਰਿਹਾ, ਮੈਟ ਪਾ ਰਹੇ ਨੇ ਮੁੰਡੇ, ਚੈੱਕ ਕਰੋ ਦੋਸਤੋ। ਇਸ ਤਰ੍ਹਾਂ ਕੰਮ ਹੁੰਦਾ ਹੈ, ਵੇਖੋ ਕਿੰਨਾ ਭਾਰਾ ਮੈਟ ਹੁੰਦਾ ਹੈ, ਗਿੱਲਾ ਮੈਟ ਹੁੰਦਾ ਹੈ। ਚੈੱਕ ਕਰੋ, ਵੇਖੋ ਮੁੰਡੇ ਕਿੰਨੀ ਮਿਹਨਤ ਲੱਗਦੀ ਆ, ਬੜੀ ਮਿਹਨਤ ਲੱਗਦੀ ਆ ਦੋਸਤੋ, ਚੈੱਕ ਕਰੋ। ਤਰ੍ਹਾਂ ਮੁੰਡੇ ਮੈਟ ਪਾਉਂਦੇ ਨੇ ਵਿਚਾਰੇ, ਮਿਹਨਤ ਬਹੁਤ ਕਰਦੇ ਨੇ। ਵੇਖੋ ਮਿਹਨਤ ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿੱਤਾ ਕਰੋ, ਸ਼ੇਅਰ ਕਰ ਦਿੱਤਾ ਕਰੋ। ਇੱਕ ਦੇਸੀ ਜਿਹੇ ਵਲੌਗ ਤੇ ਸਿੰਪਲ ਸਾਦੇ ਜਿਹੇ ਵਲੌਗ ਆਪਾਂ ਦਿਖਾਈਦਾ, ਆਪਾਂ ਕੋਈ ਹਾਈ ਫਾਈ ਨਹੀਂ ਹੁੰਦੀ। ਉਧਰ ਡਾਂਸ ਚੱਲ ਰਿਹਾ, ਚੈੱਕ ਕਰੋ ਗਾਇਸ। ਅੱਜ ਹੋ ਰਹੀ ਸ਼ੂਟਿੰਗ ਆਪਣੇ ਪੈਲਸ 'ਚ, ਚੈੱਕ ਕਰੋ, ਚੱਲ ਰਹੀ ਸ਼ੂਟਿੰਗ ਤੋਂ ਚੈੱਕ ਕਰੋ ਇੱਥੇ ਆਪਣੇ ਪੈਲਸ 'ਚ, ਚੈੱਕ ਕਰੋ। ਪਤਾ ਨਹੀਂ ਕਿਹੜਾ ਗਾਣਾ, ਕੋਈ ਹੋਰ ਹੀ ਗਾਣਾ, ਪਰ ਸ਼ੂਟਿੰਗ ਹੋ ਰਹੀ ਹੈ ਆਪਣੇ, ਚੈੱਕ ਕਰੋ, ਚੈੱਕ ਕਰੋ। ਸਾਰੇ ਪੈ ਗਏ, ਹੁਣ ਰਹਿ ਗਿਆ ਵੇਖੋ ਪੱਟੀਆਂ ਰੇਹੜੀ ਤੇ ਲੱਦੀਆਂ ਹੋਈਆਂ ਨੇ ਤੇ ਹੁਣ ਅਸੀਂ ਲੱਗੇ ਹੋਏ ਪੱਟੀਆਂ ਪਾਉਣ। ਹਾਂਜੀ ਕਾਕੇ, ਆਪਾਂ ਕੀ ਕਰਨ ਦੇ ਪਏ ਆ?
ਪੱਟੀਆਂ ਪਾਈ ਜਾਂਦੇ ਆ ਬਾਈ, ਪੱਟੀਆਂ ਦਾ ਕੰਮ ਰਹਿ ਗਿਆ ਏ ਔਰ ਕੁਝ ਨਹੀਂ ਰਹਿ ਗਿਆ।
ਵੀਡੀਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬਾਕੀ
ਲਾਈਕ ਕਰੋ, ਕਮੈਂਟ ਕਰੋ।
ਧੁੱਪ ਵੀ ਘੈਂਟ ਹੈ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਤੁਹਾਨੂੰ ਵੀਡੀਓ ਕਿਹੋ ਜੀ ਲੱਗੀ?
ਲੱਗੀ ਤੇ ਦੱਸਿਆ ਕਰੋ ਜਰੂਰ ਆਪਾਂ ਨੂੰ ਕਮੈਂਟਾਂ 'ਚ।
ਚੈੱਕ ਕਰੋ ਕਿੰਨੀ ਮਿਹਨਤ ਲੱਗਦੀ ਏ। ਤੇ ਮੁੰਡਾ ਨਾ ਪਿੱਲਰ ਤੇ ਚੜ੍ਹਾ ਹੋਇਆ ਤੇ ਮੈਂ ਤੁਹਾਨੂੰ ਦਿਖਾਣਾ ਕੀ ਕਰਦਾ ਵੇ ਮੁੰਡਾ। ਦਿਖਾਣੇ ਕਿਵੇਂ ਚਾਨਣੀਆਂ ਤੇ ਕਿਵੇਂ ਟੈਂਟ ਤੇ ਕੱਪੜਾ ਸੁਕਾਇਆ ਜਾਂਦਾ। ਤੇ ਵੇਖੋ ਮੁੰਡਾ ਕਿੱਥੇ ਚੜ੍ਹਾ ਖਲਾ ਪਿੱਲਰਾਂ ਤੇ, ਵੇਖੋ ਕਿੰਨੀ ਮਿਹਨਤ ਕਰਦਾ ਹੈ। ਹਾਂ ਕਾਕੇ, ਬੋਲ ਕੁਛ।
ਬੜਾ ਔਖਾ ਯਾਰ, ਚਾਨਣੀਆਂ ਬੰਨ੍ਹਣੀਆਂ ਬੜੀ। ਆ ਵੇਖ ਲਓ, ਪਤਲੇ ਪਤਲੇ ਮੈਂ ਸਰੀਆਂ ਦੇ ਉੱਤੇ ਚੜ੍ਹਾ ਪਿਆ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ।
ਹਾਂ ਦੋਸਤੋ, ਵੇਖੋ ਕਿੰਨਾ ਔਖਾ ਚੜ੍ਹਨਾ ਪੈਂਦਾ ਹੈ।
ਲਾਈਕ ਕਰ ਦਿਆ ਕਰੋ ਵੀਰੇ, ਅਸੀਂ ਸਾਰਾ ਦਿਨ ਤੇ ਮਿਹਨਤ ਕਰਕੇ ਵਲੌਗ ਬਣਾਉਂਦੇ ਆ ਤੇ ਤੁਸੀਂ ਇੱਕ ਲਾਈਕ ਕਰ ਸਕਦੇ ਹੋ, 1 ਮਿੰਟ ਦਾ ਕੰਮ ਹੈ ਤੁਹਾਡਾ ਤਾਂ। ਇੱਥੇ ਅਸੀਂ ਸਾਰਾ
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣਾ ਵਾਚ ਟਾਈਮ ਤੇ ਸਬਸਕ੍ਰਾਈਬਰ 1000 ਕੰਪਲੀਟ ਕਰ ਦਿਓ ਤੇ ਘੈਂਟ ਘੈਂਟ ਵਲੌਗ ਆਵਣ ਕਰਨ ਦੇ ਦੋਸਤੋ। ਤੇ ਆਹ ਵੇਖੋ, ਇਸ ਤਰ੍ਹਾਂ ਚੁੰਨੀ ਸੱਟੀ ਆਂਦਾ ਮੁੰਡਾ ਤੇ ਮੁੰਡੇ ਨੇ ਹੁਣ ਥੱਲੋਂ ਕੱਪੜਾ ਬੰਨ੍ਹਣਾ ਹੈ। ਹਾਂ ਕਾਕੇ, ਕੱਪੜਾ ਬੰਨ੍ਹ ਦੇ ਥੱਲੇ ਚੁੰਨੀ ਦੇ, ਕੱਪੜਾ ਬੰਨ੍ਹੀ ਜਾ।
ਓਏ।
ਬੰਨ੍ਹ ਦੇ ਕੱਪੜਾ ਕਾਕੇ।
ਕੱਪੜਾ ਬੰਨ੍ਹ ਦੇ ਯਾਰ।
ਉਹ ਬੰਨ੍ਹ ਦੇ ਕੱਪੜਾ ਤੇ ਫਿਰ ਆਪਾਂ ਦਿਖਾਣੇ ਆ ਦੋਸਤੋ ਤੁਹਾਨੂੰ। ਤੇ ਹੁਣ ਮੁੰਡਾ ਕੱਪੜਾ ਚੱਕ ਕੇ ਲਿਆ ਰਿਹਾ ਹੈ ਤੇ ਉਹ ਬੰਨ੍ਹੇਗਾ ਚੁੰਨੀ ਨਾਲ ਤੇ ਮੁੰਡਾ ਉੱਪਰ ਖਿੱਚੇਗਾ ਤੇ ਫਿਰ ਸੁੱਕਣੇ ਪਵੇਗਾ ਕੱਪੜਾ। ਵੇਖੋ ਕਿੰਨੀ ਮਿਹਨਤ ਲੱਗਦੀ ਏ। ਤੇ ਤੁਸੀਂ ਇੱਕ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਆਪਣੇ ਸਬਸਕ੍ਰਾਈਬ। ਤੇ ਸਬਸਕ੍ਰਾਈਬ ਕਰਨ ਵਾਸਤੇ ਤਾਂ ਕੁਛ ਨਹੀਂ, ਬਸ ਤੁਸੀਂ ਇੱਕ ਥੋੜ੍ਹਾ ਜਿਹਾ ਉੱਪਰ ਦਬਾਣਾ ਹੀ ਹੈ ਤੇ ਚੈਨਲ ਨੂੰ ਕਰ ਦਿਓ ਲਾਈਕ। ਤੇ ਮਿਲਦੇ ਆ ਆਪਾਂ। ਐਵੇਂ ਤਰ੍ਹਾਂ ਕੱਪੜਾ ਵੇਖੋ, ਮੁੰਡਾ ਕਿਵੇਂ ਮਿਹਨਤ ਕੀਤੀ ਜਾਂਦਾ ਕੱਪੜੇ ਨਾਲ, ਐਂ ਘੁਲੀ ਜਾਂਦਾ ਮੁੰਡਾ ਜਿਵੇਂ ਭਲਵਾਨ ਨਾਲ ਘੁਲਣਾ ਹੁੰਦਾ ਹੈ। ਤੇ ਚੁੰਨੀ ਹੁਣ ਬੰਨ੍ਹੇ ਦਾ ਮੁੰਡਾ ਕੱਪੜੇ ਨਾਲ ਤੇ ਫਿਰ ਉਤਾਂ ਇਹ ਕੱਪੜਾ ਜਾਏਗਾ, ਫਿਰ ਸੁੱਕਣੇ ਪਾਉਣਗੇ, ਡਿੱਗਣ ਦਾ ਵੀ ਖਤਰਾ ਹੈ ਉੱਪਰੋਂ। ਤੇ ਮਿਹਨਤ ਬੜੀ ਕੀਤੀ ਜਾਂਦੇ ਆ। ਤੇ ਵਲੌਗ ਤੁਸੀਂ ਵਾਇਰਲ ਕਰ ਦਿਓ ਜਲਦੀ ਜਲਦੀ ਤੇ ਲਾਈਕ ਕਰ ਦਿੱਤਾ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਣੀ ਫੁੱਲਾਂ ਵਾਲੀ ਸਟੇਜ ਹੁਣ ਖਾਲੀ ਹੋਈ ਪਈ ਤੇ ਕੰਮ ਜਦੋਂ 3-4 ਤਰੀਕ ਦੇ ਹੈਗੇ ਆ, ਫਿਰ ਸਾਰਾ ਲੱਗੇ ਦਾ ਇਹਦੇ ਤੇ ਫੁੱਲ ਫੁੱਲ ਤੁਰਾ ਪਰਾ ਲੱਗਣਗੇ। ਆਹ ਵੇਖੋ ਦੋਸਤੋ, ਬੰਨ੍ਹੀ ਆਂਦਾ ਮੁੰਡਾ ਕੱਪੜਾ ਤੇ ਹੁਣ ਉੱਪਰ ਖਿੱਚਣਗੇ ਤੇ ਤੁਹਾਨੂੰ ਦਿਖਾਣੇ ਆ। ਬੰਨ੍ਹ ਲਵੇ ਕੱਪੜਾ, ਫਿਰ ਦਿਖਾਉਂਦੇ ਆ। ਹੁਣ ਮੁੰਡਾ ਖਿੱਚੂਵੇ ਉੱਪਰ ਚੁੰਨੀ, ਖਿੱਚ ਕਾਕੇ। ਆਹ ਵੇਖੋ, ਇਸ ਤਰ੍ਹਾਂ ਮਿਹਨਤ ਕਰਨੀ ਪੈਂਦੀ ਹੈ, ਇਸ ਤਰ੍ਹਾਂ ਕੱਪੜਾ ਉੱਪਰ ਚੜ੍ਹਾਉਣਾ ਪੈਂਦਾ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿੱਤਾ ਕਰੋ। ਵੇਖੋ ਕਿੰਨੀ ਮਿਹਨਤ ਲੱਗਦੀ ਹੈ। ਔਖਾ ਬੜਾ ਹੈ ਕੰਮ ਤੇ ਤੁਸੀਂ ਬਸ ਨਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਵੇਖੋ ਦੋਸਤੋ, ਇੰਨੀ ਮਿਹਨਤ ਪੈਂਦੀ ਹੈ।
ਭਾਈ, ਮਿਹਨਤ ਬੜੀ ਲੱਗਦੀ ਹੈ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ। ਮੁੰਡਾ ਜਾਂਦਾ ਬਾਂਦਰ ਤਰ੍ਹਾਂ ਉਤਾਂ ਭੱਜਦਾ, ਜਿਵੇਂ ਮੰਕੀ ਭੱਜਦਾ ਹੈ ਨਾ, ਉਸ ਤਰ੍ਹਾਂ। ਵੇਖੋ, ਚੈੱਕ ਕਰੋ ਦੋਸਤੋ। ਸ਼ਕਲ ਤਾਂ ਤੁਹਾਨੂੰ ਦਿਸਣੀ ਨਹੀਂ ਕਿਉਂਕਿ ਪਹਿਲਾਂ ਹੀ ਕਾਲਾ ਹੈਗਾ ਹੈ ਉਹ। ਤੇ ਤੁਸੀਂ ਉਂਝ ਵੇਖ ਲਓ ਵੀ ਬਾਂਦਰ ਹੀ ਸਮਝ ਲਓ ਚੱਲਾ ਹੈ। ਚੈੱਕ ਕਰੋ ਦੋਸਤੋ।
ਗਾਇਸ, ਐਂ ਬੰਨ੍ਹਣਾ ਸੌਖਾ ਕੰਮ।
ਤੇ ਆ ਮੈਂ ਤੁਹਾਨੂੰ ਦੱਸਣਾ, ਕੰਮ ਸੌਖਾ ਕੋਈ ਨਹੀਂ, ਕੰਮ ਔਖਾ ਹੈ। ਕੰਮ ਮੈਨੂੰ ਵੀ ਕਰਾਉਣਾ ਪੈਂਦਾ ਨਾਲ, ਠੇਕੇਦਾਰ ਨੂੰ ਹੋ ਕੇ ਕੰਮ ਕਰਾਉਣਾ ਪੈਂਦਾ ਲੇਬਰ ਦੇ ਨਾਲ।
ਐਂ ਬੰਨ੍ਹਣਾ ਕੱਪੜਾ।
ਇਸ ਤਰ੍ਹਾਂ ਕੱਪੜਾ ਬੰਨ੍ਹਣਾ ਪੈਂਦਾ ਹੈ। ਮੈਂ ਤੁਹਾਨੂੰ ਕਰਾਣਾ ਚੈੱਕ।
ਤੁਸੀਂ ਜੁੜੇ ਰਹੋ ਆਪਣੀ ਵੀਡੀਓ ਨਾਲ।
ਲਾਈਕ ਕਰੋ ਤੇ ਕਮੈਂਟ ਕਰੋ।
ਦੇਖੋ ਆਹ ਕੱਪੜਾ ਹੁਣ ਇਸ ਤਰ੍ਹਾਂ ਆਪਾਂ ਬੰਨ੍ਹਣਾ ਹੈ ਕੱਪੜਾ। ਤੁਸੀਂ ਚੈੱਕ ਕਰੋ, ਮੁੰਡੇ ਦੋਵੇਂ ਪਿੱਲਰਾਂ ਤੇ ਬੈਠੇ ਨੇ, ਇੱਕ ਇੱਧਰ ਮੁੰਡਾ ਬੈਠਾ ਹੈ, ਇੱਕ ਇੱਧਰ। ਇਸ ਤਰ੍ਹਾਂ ਕੱਪੜਾ ਬੰਨ੍ਹਣਾ ਪੈਂਦਾ, ਚੈੱਕ ਕਰੋ। ਤੇ ਮਿਹਨਤ ਬਹੁਤ ਲੱਗਦੀ ਹੈ ਟੈਂਟ ਬੰਨ੍ਹਣ ਲੱਗੇ ਵੀ। ਉੱਪਰ ਪਿੱਲਰ ਦੇ ਡਿੱਗਣ ਦਾ ਵੀ ਖਤਰਾ ਹੈ, ਪਿੱਲਰ ਵੀ ਟੁੱਟ ਸਕਦਾ ਹੈ। ਤੇ ਤੁਹਾਡਾ ਸਬਸਕ੍ਰਾਈਬਰ ਕਰ ਦਿੱਤਾ ਕਰੋ ਤੇ ਲਾਈਕ ਕਰ ਦਿੱਤੀ ਕਰੋ ਵੀਡੀਓ ਜਲਦੀ ਜਲਦੀ। ਤੋ ਆਪਾਂ ਹੁਣ ਪਰਦੇ ਪੁਰਦੇ ਬੰਨ੍ਹ ਲਏ, ਹੁਣ ਆਪਣਾ ਟਾਈਮ ਹੋ ਗਿਆ ਘਰ ਨੂੰ ਜਾਣ ਦਾ। ਤੇ ਆਪਣੇ ਮੁੰਡੇ ਆ ਵੇਖੋ ਉੱਪਰ। ਬਸ ਬਸ ਆ ਹੁਣ ਆਪਣਾ ਟਾਈਮ ਹੋ ਗਿਆ ਘਰ ਨੂੰ ਜਾਣ ਦਾ ਤੇ ਆਪਾਂ ਹੁਣ ਚੱਲੇ ਆ ਘਰੇ। ਘਰੇ ਜਾ ਕੇ ਫਿਰ ਤੁਹਾਨੂੰ ਕੱਲ੍ਹ ਨੂੰ ਮਿਲਦੇ ਆ। ਕਰਦੇ ਆ ਇੱਥੇ ਹੀ ਵਲੌਗ ਸਮਾਪਤ। ਆਪਣੇ ਵਲੌਗ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ।